ਪਰ ਕਈ ਵਾਰ ਕੁਝ ਚੀਜ਼ਾਂ ਸੈਂਸਰ ਬੋਰਡ ਨੂੰ ਲੱਗਦੀਆਂ ਹੁੰਦੀਆਂ ਔਰ ਉਹਦੇ 'ਤੇ ਨਾ ਉਹ ਰਿਵਿਊ ਕਰ ਰਿਹਾ ਇਸ ਚੀਜ਼ ਨੂੰ। That's why ਸਾਡੇ ਕੋਲ ਸੈਂਸਰ ਨਹੀਂ ਆਇਆ। ਅਸੀਂ 9 ਕੰਟਰੀਜ਼ ਦੀ ਮੂਵੀ ਜਿਹੜੀ ਆ ਹੋਲਡ ਕੀਤੀ ਆ, ਪਰ US and UK ਦੇ ਵਿੱਚ ਅਸੀਂ ਉਹਨੂੰ ਲਾਂਚ ਕਰਤਾ। ਔਰ ਜਿਹੜੀ ਕਨਵਰਜਨ ਹੋ ਰਹੀ ਹੈ, ਤੁਸੀਂ ਦੇਖਿਆ ਹੋਣਾ ਕਿ ਬਹੁਤ ਜ਼ਿਆਦਾ ਕਨਵਰਜਨ ਹੋਈ, ਉਹਨੂੰ ਵੀ ਹੈਮਰ ਕੀਤਾ ਗਿਆ, ਪਰ ਕਿਸੇ ਵੀ ਧਰਮ ਨੂੰ ਡਿਫੇਮ ਨਹੀਂ ਕੀਤਾ ਅਸੀਂ, ਹੈ ਨਾ ਜੀ।
ਰਿਲੀਜ਼ ਹੋਣਾ ਸੀ ਫਿਲਮ ਨੇ।
ਹਾਂਜੀ ਹਾਂਜੀ
ਕਈ ਥਾਈਂ ਫਿਲਮ ਰਿਲੀਜ਼ ਹੋ ਗਈ, ਪਰ ਇੱਥੇ ਕੀ ਕਾਰਨ ਰਹੇ ਨੇ ਕਿ ਰਿਲੀਜ਼ ਨਹੀਂ ਹੋ ਪਾਈ?
ਐਕਚੁਅਲੀ ਸਮ ਟਾਈਮ ਮਤਲਬ ਇਹਦਾ ਕੈਨਵਸ ਇੱਦਾਂ ਦਾ, ਅਸੀਂ ਕਟਾਕਸ਼ ਕੀਤਾ ਕੁਝ ਚੀਜ਼ਾਂ ਦੇ ਉੱਪਰ, ਜਿਹਦੇ 'ਚ ਡੇਰਾਵਾਦ, ਕੁਝ ਲੋਕ ਢੋਂਗੀ ਲੋਕ ਜਿਹੜੇ ਐਕਸਪਲਾਈਟ ਕਰਦੇ ਆ ਲੋਕਾਂ ਨੂੰ, ਹੈ ਨਾ, ਉਹ ਚੀਜ਼ ਦਿਖਾਈ ਗਈ ਆ। ਉਹ ਕੋਈ ਵੀ ਹੋ ਸਕਦਾ, ਉਹ ਸਿੱਖੀ ਦੇ ਲਿਬਾਸ ਵਿੱਚ ਵੀ ਕੋਈ ਹੋ ਸਕਦਾ, ਉਹ ਕ੍ਰਿਸਚੈਨਿਟੀ ਦੇ ਲਿਬਾਸ ਵਿੱਚ ਵੀ ਕੋਈ ਹੋ ਸਕਦਾ, ਉਹ ਇਸਲਾਮ ਦੇ ਲਿਬਾਸ ਵਿੱਚ ਵੀ ਹੋ ਸਕਦਾ, ਉਹ ਸਨਾਤਨ ਦੇ ਲਿਬਾਸ ਵਿੱਚ ਵੀ ਹੋ ਸਕਦਾ। ਅਤੇ ਉਹ ਕਟਾਕਸ਼ ਇੱਦਾਂ ਕੀਤਾ ਗਿਆ, ਹੈਮਰ ਕੀਤਾ ਗਿਆ। ਔਰ ਜਿਹੜੀ ਕਨਵਰਜਨ ਹੋ ਰਹੀ ਹੈ, ਤੁਸੀਂ ਦੇਖਿਆ ਹੋਣਾ ਕਿ ਬਹੁਤ ਜ਼ਿਆਦਾ ਕਨਵਰਜਨ ਹੋਈ, ਉਹਨੂੰ ਵੀ ਹੈਮਰ ਕੀਤਾ ਗਿਆ, ਪਰ ਕਿਸੇ ਵੀ ਧਰਮ ਨੂੰ ਡਿਫੇਮ ਨਹੀਂ ਕੀਤਾ ਅਸੀਂ, ਹੈ ਨਾ। ਪਰ ਕਈ ਵਾਰ ਕੁਝ ਚੀਜ਼ਾਂ ਸੈਂਸਰ ਬੋਰਡ ਨੂੰ ਲੱਗਦੀਆਂ ਹੁੰਦੀਆਂ ਔਰ ਉਹਦੇ 'ਤੇ ਨਾ ਉਹ ਰਿਵਿਊ ਕਰ ਰਿਹਾ ਇਸ ਚੀਜ਼ ਨੂੰ। That's why ਸਾਡੇ ਕੋਲ ਸੈਂਸਰ ਨਹੀਂ ਆਇਆ। ਅਸੀਂ 9 ਕੰਟਰੀਜ਼ ਦੀ ਮੂਵੀ ਜਿਹੜੀ ਆ ਹੋਲਡ ਕੀਤੀ ਆ, ਪਰ US and UK ਦੇ ਵਿੱਚ ਅਸੀਂ ਉਹਨੂੰ ਲਾਂਚ ਕਰਤਾ, because already everything has been done over there, so that's why.
ਕੋਈ ਮੀਡੀਆ ਦਾ ਸਵਾਲ ਹੋਵੇ ਤਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਸਵਾਲ ਤੁਹਾਨੂੰ ਦੋਵਾਂ ਨੂੰ ਹੀ ਹੈ ਕਿ ਜਦੋਂ ਕੋਈ ਵੀ ਅਜਿਹੇ ਟੌਪਿਕ ਦੇ ਉੱਤੇ ਫਿਲਮ ਬਣਦੀ ਹੈ, ਕਾਫੀ ਸਾਰੇ ਲੈਸਨਸ ਹੁੰਦੇ ਨੇ ਫਿਲਮ ਦੇ ਵਿੱਚ, ਹਰ ਸਟੋਰੀ ਕੁਝ ਨਾ ਕੁਝ ਸਿਖਾਉਂਦੀ ਹੈ।
ਜੀ।
ਜੀ।
ਤੁਹਾਡੇ ਦੋਵਾਂ ਲਈ ਕੀ ਲਾਈਫ ਲੈਸਨ ਰਿਹਾ ਇਸ ਫਿਲਮ ਨੂੰ ਸ਼ੂਟ ਕਰਦੇ ਹੋਏ ਜਾਂ ਇਸ ਫਿਲਮ ਦੀ ਕਹਾਣੀ ਸੁਣ ਕੇ?
ਮੇਰੇ ਲਈ ਤਾਂ ਬਹੁਤ ਵਧੀਆ ਐਕਸਪੀਰੀਅੰਸ ਸੀਗਾ, ਕਿਉਂਕਿ ਮੈਂ ਇਸ ਮੂਵੀ ਤੋਂ ਉਹ ਚੀਜ਼ ਸਿੱਖੀ, ਜਿਵੇਂ ਕਹਿੰਦੇ ਕਰਮੀ ਆਪੋ ਆਪਣੀ, ਹੈ ਨਾ, ਨਾਮ ਹੀ ਬਹੁਤ ਵੱਡਾ। ਤਾਂ ਮੈਨੂੰ ਲੱਗਿਆ ਉਸ ਤੋਂ ਬਾਅਦ ਮੇਰੇ 'ਚ ਬਹੁਤ ਚੇਂਜਸ ਆਏ ਨੇ ਔਰ ਮੇਰੇ 'ਚ ਠਹਿਰਾਓ ਆਇਆ ਔਰ ਮੈਨੂੰ ਲੱਗਿਆ ਕਿ ਪਰਮਾਤਮਾ ਨੂੰ ਮੰਨਣਾ ਬਹੁਤ ਜ਼ਰੂਰੀ ਆ, ਕਿ ਜੇ ਤੁਹਾਨੂੰ ਕਦੀ ਵੀ, ਹੈ ਨਾ, ਪ੍ਰੋਬਲਮਸ ਆ ਜਾਂਦੀਆਂ, ਤੁਹਾਡੇ ਨਾਲ ਤੁਹਾਡੇ ਆਪਣੇ ਤੱਕ ਨਹੀਂ ਖੜ੍ਹਦੇ, ਬਸ ਇੱਕ ਪਰਮਾਤਮਾ ਹੁੰਦਾ ਜੋ ਤੁਹਾਡੇ ਨਾਲ ਖੜ੍ਹਦਾ। ਅਤੇ ਅੱਜ ਮੈਂ ਅਗਰ ਮੈਂ ਅੱਜ ਇਸ ਮੁਕਾਮ ਤੱਕ ਪਹੁੰਚੀ ਹਾਂ, ਉਸ ਪਰਮਾਤਮਾ ਦੇ ਕਰਕੇ ਪਹੁੰਚੀ ਔਰ ਇਸ ਮੂਵੀ ਨੇ ਮੈਨੂੰ ਬਹੁਤ ਚੀਜ਼ਾਂ ਸਿਖਾਈਆਂ।
ਪਰ ਕਈ ਵਾਰ ਕੁਝ ਚੀਜ਼ਾਂ ਸੈਂਸਰ ਬੋਰਡ ਨੂੰ ਲੱਗਦੀਆਂ ਹੁੰਦੀਆਂ ਔਰ ਉਹਦੇ 'ਤੇ ਨਾ ਉਹ ਰਿਵਿਊ ਕਰ ਰਿਹਾ ਇਸ ਚੀਜ਼ ਨੂੰ। That's why ਸਾਡੇ ਕੋਲ ਸੈਂਸਰ ਨਹੀਂ ਆਇਆ। ਅਸੀਂ 9 ਕੰਟਰੀਜ਼ ਦੀ ਮੂਵੀ ਜਿਹੜੀ ਆ ਹੋਲਡ ਕੀਤੀ ਆ, ਪਰ US and UK ਦੇ ਵਿੱਚ ਅਸੀਂ ਉਹਨੂੰ ਲਾਂਚ ਕਰਤਾ। ਔਰ ਜਿਹੜੀ ਕਨਵਰਜਨ ਹੋ ਰਹੀ ਹੈ, ਤੁਸੀਂ ਦੇਖਿਆ ਹੋਣਾ ਕਿ ਬਹੁਤ ਜ਼ਿਆਦਾ ਕਨਵਰਜਨ ਹੋਈ, ਉਹਨੂੰ ਵੀ ਹੈਮਰ ਕੀਤਾ ਗਿਆ, ਪਰ ਕਿਸੇ ਵੀ ਧਰਮ ਨੂੰ ਡਿਫੇਮ ਨਹੀਂ ਕੀਤਾ ਅਸੀਂ, ਹੈ ਨਾ।
ਜੀ।
ਰਿਲੀਜ਼ ਹੋਣਾ ਸੀ ਫਿਲਮ ਨੇ।
ਹਾਂਜੀ।
ਕਈ ਥਾਈਂ ਫਿਲਮ ਰਿਲੀਜ਼ ਹੋ ਗਈ, ਪਰ ਇੱਥੇ ਕੀ ਕਾਰਨ ਰਹੇ ਨੇ ਕਿ ਰਿਲੀਜ਼ ਨਹੀਂ ਹੋ ਪਾਈ?
ਐਕਚੁਅਲੀ ਸਮ ਟਾਈਮ ਮਤਲਬ ਇਹਦਾ ਕੈਨਵਸ ਇਦਾਂ ਦਾ, ਅਸੀਂ ਕਟਾਕਸ਼ ਕੀਤਾ ਕੁਝ ਚੀਜ਼ਾਂ ਦੇ ਉੱਪਰ, ਜਿਹਦੇ 'ਚ ਡੇਰਾਵਾਦ, ਕੁਝ ਲੋਕ ਢੋਂਗੀ ਲੋਕ ਜਿਹੜੇ ਐਕਸਪਲਾਈਟ ਕਰਦੇ ਆ ਲੋਕਾਂ ਨੂੰ, ਹੈ ਨਾ, ਉਹ ਚੀਜ਼ ਦਿਖਾਈ ਗਈ ਆ। ਉਹ ਕੋਈ ਵੀ ਹੋ ਸਕਦਾ, ਉਹ ਸਿੱਖੀ ਦੇ ਲਿਬਾਸ ਵਿੱਚ ਵੀ ਕੋਈ ਹੋ ਸਕਦਾ, ਉਹ ਕ੍ਰਿਸਚੈਨਿਟੀ ਦੇ ਲਿਬਾਸ ਵਿੱਚ ਵੀ ਕੋਈ ਹੋ ਸਕਦਾ, ਉਹ ਇਸਲਾਮ ਦੇ ਲਿਬਾਸ ਵਿੱਚ ਵੀ ਹੋ ਸਕਦਾ, ਉਹ ਸਨਾਤਨ ਦੇ ਲਿਬਾਸ ਵਿੱਚ ਵੀ ਹੋ ਸਕਦਾ। ਅਤੇ ਉਹ ਕਟਾਕਸ਼ ਇੱਦਾਂ ਕੀਤਾ ਗਿਆ, ਹੈਮਰ ਕੀਤਾ ਗਿਆ। ਔਰ ਜਿਹੜੀ ਕਨਵਰਜਨ ਹੋ ਰਹੀ ਹੈ, ਤੁਸੀਂ ਦੇਖਿਆ ਹੋਣਾ ਕਿ ਬਹੁਤ ਜ਼ਿਆਦਾ ਕਨਵਰਜਨ ਹੋਈ, ਉਹਨੂੰ ਵੀ ਹੈਮਰ ਕੀਤਾ ਗਿਆ, ਪਰ ਕਿਸੇ ਵੀ ਧਰਮ ਨੂੰ ਡਿਫੇਮ ਨਹੀਂ ਕੀਤਾ ਅਸੀਂ, ਹੈ ਨਾ। ਪਰ ਕਈ ਵਾਰ ਕੁਝ ਚੀਜ਼ਾਂ ਸੈਂਸਰ ਬੋਰਡ ਨੂੰ ਲੱਗਦੀਆਂ ਹੁੰਦੀਆਂ ਔਰ ਉਹਦੇ 'ਤੇ ਨਾ ਉਹ ਰਿਵਿਊ ਕਰ ਰਿਹਾ ਇਸ ਚੀਜ਼ ਨੂੰ। That's why ਸਾਡੇ ਕੋਲ ਸੈਂਸਰ ਨਹੀਂ ਆਇਆ। ਅਸੀਂ 9 ਕੰਟਰੀਜ਼ ਦੀ ਮੂਵੀ ਜਿਹੜੀ ਆ ਹੋਲਡ ਕੀਤੀ ਆ, ਪਰ US and UK ਦੇ ਵਿੱਚ ਅਸੀਂ ਉਹਨੂੰ ਮੈਂ ਲਾਂਚ ਕਰਤਾ, because already everything has been done over there, so that's why.
ਕੋਈ ਮੀਡੀਆ ਦਾ ਸਵਾਲ ਹੋਵੇ ਤਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਸਵਾਲ ਤੁਹਾਨੂੰ ਦੋਵਾਂ ਨੂੰ ਹੀ ਹੈ ਕਿ ਜਦੋਂ ਕੋਈ ਵੀ ਅਜਿਹੇ ਟੌਪਿਕ ਦੇ ਉੱਤੇ ਫਿਲਮ ਬਣਦੀ ਹੈ, ਕਾਫੀ ਸਾਰੇ ਲੈਸਨਸ ਹੁੰਦੇ ਨੇ ਫਿਲਮ ਦੇ ਵਿੱਚ।
ਜੀ।
ਹਰ ਸਟੋਰੀ ਕੁਝ ਨਾ ਕੁਝ ਸਿਖਾਉਂਦੀ ਹੈ।
ਜੀ।
ਤੁਹਾਡੇ ਦੋਵਾਂ ਲਈ ਕੀ ਲਾਈਫ ਲੈਸਨ ਰਿਹਾ ਇਸ ਫਿਲਮ ਨੂੰ ਸ਼ੂਟ ਕਰਦੇ ਹੋਏ ਜਾਂ ਇਸ ਫਿਲਮ ਦੀ ਕਹਾਣੀ ਸੁਣ ਕੇ?
ਮੇਰੇ ਲਈ ਤਾਂ ਬਹੁਤ ਵਧੀਆ ਐਕਸਪੀਰੀਅੰਸ ਸੀਗਾ, ਕਿਉਂਕਿ ਮੈਂ ਇਸ ਮੂਵੀ ਤੋਂ ਉਹ ਚੀਜ਼ ਸਿੱਖੀ, ਜਿਵੇਂ ਕਹਿੰਦੇ ਕਰਮੀ ਆਪੋ ਆਪਣੀ, ਹੈ ਨਾ, ਨਾਮ ਹੀ ਬਹੁਤ ਵੱਡਾ। ਤਾਂ ਮੈਨੂੰ ਲੱਗਿਆ ਉਸ ਤੋਂ ਬਾਅਦ ਮੇਰੇ 'ਚ ਬਹੁਤ ਚੇਂਜਸ ਆਏ ਨੇ ਔਰ ਮੇਰੇ 'ਚ ਠਹਿਰਾਓ ਆਇਆ ਔਰ ਮੈਨੂੰ ਲੱਗਿਆ ਕਿ ਪਰਮਾਤਮਾ ਨੂੰ ਮੰਨਣਾ ਬਹੁਤ ਜ਼ਰੂਰੀ ਆ, ਕਿ ਜੇ ਤੁਹਾਨੂੰ ਕਦੀ ਵੀ, ਹੈ ਨਾ, ਪ੍ਰੋਬਲਮਸ ਆ ਜਾਂਦੀਆਂ, ਤੁਹਾਡੇ ਨਾਲ ਤੁਹਾਡੇ ਆਪਣੇ ਤੱਕ ਨਹੀਂ ਖੜ੍ਹਦੇ, ਬਸ ਇੱਕ ਪਰਮਾਤਮਾ ਹੁੰਦਾ ਜੋ ਤੁਹਾਡੇ ਨਾਲ ਖੜ੍ਹਦਾ। ਅਤੇ ਅੱਜ ਮੈਂ ਅਗਰ ਮੈਂ ਅੱਜ ਇਸ ਮੁਕਾਮ ਤੱਕ ਪਹੁੰਚੀ ਹਾਂ, ਉਸ ਪਰਮਾਤਮਾ ਦੇ ਕਰਕੇ ਪਹੁੰਚੀ ਔਰ ਇਸ ਮੂਵੀ ਨੇ ਮੈਨੂੰ ਬਹੁਤ ਚੀਜ਼ਾਂ ਸਿਖਾਈਆਂ।